ਲੈ ਭੁੱਖੀ ਆ ਗਏ ਪਕੌੜੇ ਖਾ ਲਾ ਹੁਣ। ਰੱਜ ਕੇ ਖਾ ਲਾ। ਕੱਲੇ ਹੀ ਖਾਈ ਜਾਂਦੀ, ਪੁੱਛਦੀ ਵੀ ਨਹੀਂ। ਨਹੀਂ ਨਹੀਂ, ਖਾ ਹੁਣ, ਖਾਂਦੇ ਨਹੀਂ।
ਸਵਾਦ ਹੀ ਬੜੇ ਰਹਿਣ ਦੇ ਨਹੀਂ ਹੋਣੇ।
ਅਸੀਂ ਤਾਂ ਖਾਵਾਂਗੇ ਗੋਲ ਗੱਪੇ। ਆ ਜਾ, ਉੱਠਿਆ ਤਾਂ ਹੁਣ ਖਾ, ਉੱਠਣ ਦਾ ਜੀ ਨਹੀਂ ਕਰਦਾ ਤੇਰਾ।
ਬੇਇੱਜ਼ਤੀ ਘੱਟ ਕਰਿਆ ਕਰੋ। ਸਾਰੀ ਤਾਂ ਪਾਣੀ ਪਾ ਪਾ ਕੇ
ਹੁਣ ਉੱਥੋਂ ਪਕੌੜੇ ਖਾ ਕੇ ਤੇ ਹੁਣ ਇੱਥੇ ਆ ਕੇ ਰੁਕ ਗਈਆਂ।
ਸ਼ਾਮ ਨੂੰ ਸਬਜ਼ੀ ਨਹੀਂ ਖਾਣੀ?
ਪਕੌੜੇ
ਇਕੱਲੇ ਪਕੌੜਿਆਂ ਤੇ ਹੀ ਰਹਿ ਪਾਂਗੇ।
ਪਕੌੜੇ ਤਾਂ ਖਾ ਲਏ, ਹੁਣ ਸਬਜ਼ੀ ਕੀ ਕਰਨੀ ਤੂੰ?
ਪਕੌੜੇ ਆਪਾਂ ਖਾ ਲਏ, ਘਰ ਵਾਲੇ ਕੀ ਕਹਿਣਗੇ? ਸੋਹਣੀ ਤਾਂ ਭੋਰਾ ਵੀ ਨਹੀਂ ਅਰਬੀ।
ਉਹ ਧਰਨੀ ਆ ਤੇ ਗਾਂਹ ਸ਼ਗਨ ਤੇ ਲੈ ਕੇ ਜਾਣੀ ਆ।
ਧਰਨ ਨੂੰ ਵੀ ਸੋਹਣੀ ਚੀਜ਼ ਹੋਊਗੀ ਤਾਂ ਫੇਰ ਹੀ ਦਿਲ ਕਰੂਗਾ। ਹਜੇ ਤਾਂ ਮੈਂ ਬਹੁਤ ਥਾਈਂ ਰੁਕਣਾ, ਹੁਣੇ ਅੱਕ ਗਏ ਹਾਂ।
ਛੇਤੀ ਕਰ, ਟਾਈਮ ਨਹੀਂ।
ਕਿਉਂ, ਕਿੱਥੇ ਜਾਣਾ?
ਬਸ ਹੋ ਗਈ।
ਹੈ ਬਸ? ਹਜੇ ਕਿੱਥੋਂ ਹੋ ਗਈ?
ਲੈ ਹੋਰ ਕਿਲੋ ਥੋੜਾ ਲੈਣੀ ਆ।
ਅੱਧਾ ਕਿਲੋ ਹੋ ਗਈ।
ਹਾਂ।
ਆ ਕੀ ਹੈ ਵੀਰੇ?
ਪਾਲਕ ਹੈ ਜੀ।
ਅੱਛਾ, ਕਿਵੇਂ ਲਾਈ ਹੈ?
30 ਰੁਪਏ ਗੁੱਟੀ ਹੈ ਜੀ।
ਅੱਛਾ, 30 ਰੁਪਏ ਗੁੱਟੀ ਹੈ।
ਹਾਂਜੀ।
ਦੋ ਤਿੰਨ ਪਾ ਦਿਓ।
ਕੋਈ ਨਹੀਂ।
ਪਰੌਂਠੇ ਬਣਾਵਾਂਗੇ। ਲੈ ਲਾਂ ਪਾਲਕ? ਹੋਰ ਕੀ ਕੀ ਹੈ ਤੁਹਾਡੇ ਕੋਲੇ?
ਹੋਰ ਸਾਗ ਹੀ ਚਲਾਈਦਾ ਜੀ।
ਅੱਛਾ, ਸਾਗ ਵੀ ਆ?
ਹਾਂਜੀ।
ਇੱਕ ਗੁੱਟੀ ਸਾਗ ਦੀ ਵੀ ਦੇ ਦਿਓ।
ਲੈ।
ਸਾਗ ਤਾਂ ਬੜਾ ਵਧੀਆ।
ਹੋਰ ਜੀ?
ਹੋਰ ਬਸ। ਕਿੰਨੇ ਹੋ ਗਏ?
ਇਹ ਹੋ ਗਈ 30, 60, 80 ਹੋ ਗਈ।
80 ਹੋ ਗਏ। ਦਿਓ ਜੀ 80 ਰੁਪਏ।
ਪੈਸੇ ਵੀ ਆਪ ਕੋਲ ਰੱਖੇ।
ਤੇ ਤੁਸੀਂ ਕਾਹਦੇ ਵਾਸਤੇ ਆ? ਆ ਲਓ। ਤੁਹਾਨੂੰ ਪੈਸੇ ਵਾਸਤੇ ਲੈ ਕੇ ਆਈ ਨਾਲ।
ਹਾਲੇ ਪੈਸੇ ਵਾਪਸ ਲੈ ਜਾਓ ਵੀਰ।
ਹਾਂਜੀ।
ਪੈਸੇ ਭੁੱਲ ਗਈ।
ਇਹ ਨਹੀਂ ਭੁੱਲੀ ਸੀ, ਆ ਰੱਖਣਾ ਹੀ ਸੀ।
ਬਸ ਨਿਬੜ ਕੇ ਚੱਲ ਗਿਆ ਹੁਣ?
ਨਹੀਂ, ਹਲੇ ਤਾਂ ਫਰੂਟ ਦੇਖਣਾ।
ਚੱਲ ਫਿਰ ਉਹ ਦਾ ਸਾਹਮਣੇ।
ਦੇਖਣਾ ਨਹੀਂ ਕਿ ਲੈਣਾ।
ਆਹੋ, ਲੈ ਲਾ।
ਲੈ ਵੀ ਹੁਣ ਫਰੂਟ ਲੈ ਕੇ ਇਧਰੋਂ ਤੇ ਹੁਣ ਕਹਿੰਦੀ ਕੱਪੜੇ ਦੀ ਦੁਕਾਨ ਤੇ ਜਾਣਾ।
ਕੱਪੜੇ ਲੈਣੇ ਮੈਂ ਬੱਚਿਆਂ ਲਈ।
ਲੈਣੇ ਕੱਪੜੇ, ਤੇਰੇ ਖਰਚੇ ਨਹੀਂ ਲੋਟ ਆਉਂਦੇ। ਕਦੇ ਆਹ ਲੈਣਾ,
ਵਿਆਹ ਕਰਾਉਣ ਦੀ ਸਜ਼ਾ ਤਾਂ ਫਿਰ ਮਿਲਦੀ ਹੈ, ਨਾ ਕਰਾਉਂਦੇ, ਇਕੱਲੇ ਰਹਿੰਦੇ ਵਧੀਆ ਸੀ, ਨਾ ਕੋਈ ਖਰਚਾ ਕਰਾਉਂਦੀ ਨਾ ਕੁਛ।
ਆ ਲੈ, ਕੱਪੜੇ ਦੀ ਦੁਕਾਨ ਵੀ ਆ ਗਈ ਆਪਣੇ।
ਮੈਂ ਵੈਸੇ ਕਹਿ ਕੇ ਤਾਂ ਆਈ ਸੀ ਕਿ ਬੱਚਿਆਂ ਲਈ ਲੈਣੇ ਆ, ਤੇ ਫਿਰ ਮੈਨੂੰ ਪਸੰਦ ਆਉਣ ਲੱਗੇ ਆ। ਲੈ ਲਾਂ ਮੈਂ ਆਪਦੇ ਲਈ?
ਲੈ ਲਾ, ਲੈ ਲਾ।
ਦੇਖੋ ਕਿੰਨੇ ਸੋਹਣੇ ਕੱਪੜੇ ਆ। ਵੈਸੇ ਤਾਂ ਕੱਪੜੇ ਬਹੁਤ ਸੋਹਣੇ ਮਿਲਦੇ, ਪਤਾ ਤੁਹਾਨੂੰ?
ਕੱਪੜੇ ਬਹੁਤ ਵਧੀਆ, ਤਾਂ ਹੀ ਤੈਨੂੰ ਇੱਥੇ ਲੈ ਕੇ ਆਂਦੇ।
ਕਿੰਨੇ ਸੋਹਣੇ ਆ ਨਾ ਕਾਟਨ ਦੇ। ਦੇਖੋ ਕਿੰਨਾ ਸੋਹਣਾ ਪੀਸ ਹੈ ਨਾ। ਵੈਸੇ ਵੀ ਮੇਰੇ ਸਾਈਜ਼ ਦਾ।
ਇੱਕ ਵਾਰ ਠੱਲ ਕੇ ਇੱਥੇ ਖੜ ਗਈ, ਹੁਣ ਇੱਥੇ ਕੀ ਕਰਦੀ ਆ?
ਉਹ ਰੁਕ ਜਾ, ਮੈਂ ਇੱਥੇ ਦੇਖਦੀ, ਉਹ ਦੁਕਾਨ ਬੰਦ ਆਉਣ ਵਾਲੀ ਹੈ। ਮੈਂ ਉਹਨੂੰ ਪੁੱਛਣਾ ਵੀ ਲਹਿੰਗਾ ਕਿਵੇਂ, ਮਤਲਬ ਸਟਿਚ ਕਰਾਉਣਾ ਲਹਿੰਗਾ ਮੈਂ।
ਮੇਰੀ ਗੱਲ ਸੁਣ, ਹਜੇ ਲਹਿੰਗਾ ਵੀ ਪਿੱਛੇ ਪਿਆ, ਕਿੰਨੇ ਸੂਟ ਲੈ ਲਏ ਆ, ਫਰੂਟ ਲੈ ਆਈ ਆ, ਸਬਜ਼ੀ ਲੈ ਆਈ ਆ, ਸਾਰਾ ਕੁਛ ਲੈ ਆਈ ਆ, ਹਜੇ ਵੀ ਖਰਚਾ ਕਰਾਉਣ ਨੂੰ ਫਿਰਦੀ ਆ।
ਵਰਤਾਂ ਲਈ ਮੈਂ ਹੁਣੇ ਪੁੱਛ ਕੇ ਤੇਰਾ ਕਿਉਂ ਦਿਲ ਘਟਦਾ? ਇੰਨੇ ਮਹਿੰਗੇ ਤਾਂ ਨਹੀਂ, ਵਧੀਆ ਨਾ। ਦੇਖੋ ਕਿੰਨਾ ਬਦਲ ਬਦਲ ਪਾਇਆ ਕਰੂੰਗੀ, ਕਿੰਨੇ ਸੂਟ ਮੈਂ ਲੈ ਕੇ ਆਈ ਆ ਸਸਤੇ 'ਚ ਹੀ।
ਕਮਾਲ ਹੋ ਗਈ ਤੇਰੀ।
ਵੈਰਾਈਟੀ ਵਧੀਆ, ਦੇਖੋ ਤੁਸੀਂ ਕਿੰਨੀ ਵਧੀਆ।
ਤੂੰ ਬਹਿ ਇੱਕ ਵਾਰ।
ਓ ਯਾਰ ਕੋਈ ਨਹੀਂ ਹੁੰਦਾ, ਆ ਜਾਂਦੇ ਮਾੜਾ ਉਡੀਕ ਲੈਣ ਦੇ ਮੈਨੂੰ।
ਜਦੋਂ ਆ ਗਿਆ ਤਾਂ ਵੇਖੀ ਜਾਊਗੀ, ਦੁਬਾਰਾ ਆ ਜਾਂਗੇ।
ਮੈਂ ਲਹਿੰਗਾ ਪੁੱਛਣਾ ਗੁੱਡੂ ਵਾਸਤੇ ਕਿਵੇਂ ਸਟਿਚ ਕਰਾਉਣਾ, ਵੀ ਕਿੰਨੇ
ਉਹ ਨੰਬਰ ਹੈਗਾ, ਪਤਾ ਕਰ ਲਾਂਗੇ ਗੱਲ, ਤੁਰ ਅੱਗੇ ਲੱਗ।
ਧੱਕੇ ਕਿਉਂ ਮਾਰਦੇ ਹੋ, ਹੈਂ? ਓਏ ਉਧਰ ਦੇਖੋ ਜਾਨਵਰ ਕਿੰਨੇ, ਉਹ ਪੰਛੀ ਕਿੰਨੇ ਸੋਹਣੇ ਆ ਦੇਖੋ।
ਪੰਛੀ ਹਾਂ, ਬਹੁਤ ਸੋਹਣੇ ਆ।
ਚਿੜੀਆਂ, ਕਬੂਤਰ।
ਬਹੁਤ ਸੋਹਣੇ, ਬਹੁਤ ਸੋਹਣੇ।
ਬਾਜ਼ਾਰ ਤਾਂ ਆ ਜਾਣਾ ਤੇ ਮੇਰਾ ਦਿਲ ਹੀ ਨਹੀਂ ਕਰਦਾ ਜਾਣ ਦਾ, ਕੀ ਕਰਾਂ ਮੈਂ?
ਤੇਰਾ ਦਿਲ ਕਾਹਦਾ ਕਰਨਾ, ਪੈਸੇ ਨਹੀਂ ਨਾ ਲੱਗਦੇ।
ਚੱਲ ਫਿਰ ਉੱਥੇ ਠੰਡਾ ਠੁੰਡਾ ਤਾਂ ਪਿਆ ਦੇ ਭੋਰਾ, ਜੂਸ ਪਿਆ ਦੇ।
ਆਦੇ ਪਕੌੜੇ ਖਾ ਆਈ ਆ, ਠੰਡਾ ਪੀ ਆਈ ਆ, ਹਜੇ ਵੀ ਤੈਨੂੰ ਭੁੱਖ ਪਈ ਆ।
ਠੰਡਾ ਮੈਂ ਉਹ ਨਹੀਂ ਪੀਤਾ, ਜੂਸ ਪਿਆ ਦੇ।
ਆ ਜੂਸ ਪਿਆ ਦੇ ਤੈਨੂੰ।
ਰੀਅਲ ਜੂਸ ਪਿਆ ਦੇ। ਉਹ ਮਿਕਸ ਵਾਲਾ ਸੱਚ, ਰੀਅਲ ਕਹੀ ਜਾਂਦੀ। ਮਿਕਸ ਵਾਲਾ ਜੂਸ।
ਤੈਨੂੰ ਮੈਂ ਘਰੇ ਜਾ ਕੇ ਨਾ ਨਿੰਬੂ ਪਾਣੀ ਪਿਆਉਣਾ।
ਹਾਂ।
ਠੀਕ ਆ?
ਆਹੋ, ਸ਼ਹਿਰ 'ਚ ਤਾਂ ਕੁਛ ਖਵਾਉਣਾ ਪਿਆਉਣਾ ਨਹੀਂ, ਨਿੰਬੂ ਪਾਣੀ ਪਕੌੜੇ ਖਵਾਏ, ਹੋਰ ਕੀ ਖਵਾਇਆ?
ਆਵੇ ਕੁਛ ਖਵਾਇਆ ਪਿਆਇਆ ਨੀਗਾ। ਪਕੌੜੇ ਖਵਾਏ, ਤੈਨੂੰ ਜੂਸ ਪਿਆਇਆ, ਉਹ ਤਾਂ ਚੇਤੇ ਹੀ ਨਹੀਂਗਾ।
ਜੂਸ ਕਿਹੜਾ ਪਿਆਇਆ ਮੈਨੂੰ?
ਆ ਜੂਸ ਤੂੰ ਵੈਸੇ ਪੀ ਲਿਆ, ਵਿੱਚ ਨਹੀਂ ਆਇਆ।
ਜੂਸ ਪਿਆ ਮੈਨੂੰ।
ਪਿਆ ਤੈਨੂੰ ਜੂਸ।
ਰੇਟ ਪੁੱਛਦੀ ਸੀ ਨਾ, ਤੇ ਕੋਈ 150, ਕੋਈ 200, ਕੋਈ 100 ਰੁਪਏ।
ਹੁਣ ਆਪਾਂ ਕਿੱਥੇ ਜਾਣਾ? ਉੱਥੇ ਮਾਲ 'ਚ ਰੋਕ ਲਿਓ, ਮੈਂ ਉੱਥੇ ਬੱਚਿਆਂ ਲਈ ਨਾ ਕੁਝ ਮੈਗੀ ਵਗੈਰਾ ਲੈਣਾ, ਚੰਗਾ?
ਆਖਿਆ
ਤੂੰ ਆਰਾਮ ਨਾਲ।
ਮੈਗੀ, ਪਾਸਤਾ, ਸਕੂਲ ਜਾਣਾ ਉਹਨੇ ਸਵੇਰੇ।
ਦੀ ਪਰਵਾਹ ਨਹੀਂ ਰਹਿ ਗਈ, ਇੰਨਾ ਮਹਿੰਗਾ, ਅੱਗ ਹੀ ਲੱਗੀ ਪਈ ਫਰੂਟਾਂ ਨੂੰ ਤਾਂ।
ਮੈਂ ਨਾ ਇੱਥੇ ਰੱਸੇ ਦੁਕਾਨ ਤੇ ਰੋਕਦਾ ਤੇ ਉੱਥੇ ਰੱਸਾ ਲੈਣਾ ਤੇ ਬੰਨ ਕੇ ਪਾ ਲੈਣਾ ਮਗਰ, ਐ ਨੀ ਕਿਸੇ ਨਾ ਕਿਸੇ ਦੁਕਾਨ ਤੋਂ ਵੜਦੀ ਰਹੇਗੀ।
ਕੀ ਕਰੇ ਬੰਦਾ, ਫਰੂਟ ਵੀ ਨਾ ਖਾਵੇ ਹੁਣ? ਹਰ ਇੱਕ ਚੀਜ਼ ਮਹਿੰਗੀ, ਇੰਨੀ ਮਹਿੰਗਾਈ, ਇੰਨੀ ਮਹਿੰਗਾਈ। ਫਰੂਟ ਹੁਣ ਬੱਚੇ ਮੰਗਦੇ ਆ ਤੇ ਲਿਆਉਣੇ ਪੈਂਦੇ ਆ, ਇੰਨੇ ਮਹਿੰਗੇ ਫਰੂਟ ਹੋਏ ਪਏ ਆ।
ਉਹ ਕੋਈ ਨੀ, ਪਲੀਜ਼ ਥੋੜਾ ਜਿਹਾ ਸਮਾਨ ਹੀ ਲੈਣਾ, ਲੈ ਲੈਣ ਦੇ।
ਮੈਨੂੰ ਕਹਿੰਦੇ ਬਸ।
ਉੱਥੇ ਮੋਲ 'ਚ ਰੋਕਦੀ, ਮੋਲ ਕੋਲੇ।
ਮੌਲ ਕੋ ਨਾ ਰੋਕਦੀ, ਆਂਦਾ ਸਿੱਧੀ ਬ੍ਰੇਕ ਘਰੇ ਜਾ ਕੇ ਲੱਗਣਗੇ।
ਐਵੇਂ ਬ੍ਰੇਕ ਘਰੇ ਜਾ ਕੇ ਲੱਗਣੀ, ਮੈਂ ਸਮਾਨ ਲੈਣਾ ਮੋਲ ਚੋਂ।
ਲੈਣਾ ਤੂੰ ਸਮਾਨ, ਸੱਚ ਹੀ ਕਿਹਾ, ਬੁੜੀਆਂ ਦਾ ਹੱਥ ਨਾ ਚੱਕੋ।
ਬਸ ਮੈਂ ਸਿਰਫ ਮੈਗੀ ਲੈਣੀ ਆ, ਦੋ ਪੈਕਟ ਬਿਸਕਿਟਾਂ ਦੇ ਲੈਣੇ ਆ ਤੇ ਪਾਸਤਾ ਲੈਣਾ ਤੇ ਸੌਸ ਲੈਣੀ ਆ, ਬਸ ਤਿੰਨ ਚਾਰ ਚੀਜ਼ਾਂ ਹੀ ਲੈਣੀਆਂ, ਬਾਹਲੀਆਂ ਨਹੀਂ ਲੈਂਦੀ।
ਔਰ ਰੱਖੇਗੀ ਸਮਾਨ ਰੱਖੇਗੀ ਕਿੱਥੇ? ਸਾਰੇ ਦਾ ਐਕਟਿਵਾ ਭਰ ਕੇ ਦੂਰਾ ਗੇੜਾ ਲਾ ਲਾ।
ਉਹ ਮੈਂ ਆਪੇ ਫੜ ਲੂੰਗੀ।
ਉਹ ਗੇੜਾ ਦੂਜਾ ਲਾ ਲਾਂਗੇ।
ਨਹੀਂ ਦੂਜਾ ਮੈਂ ਬਾਅਦ ਚ ਘਰੇ ਕੰਮ ਨਹੀਂ ਕਰਨਾ, ਇੰਨਾ ਕੰਮਾਂ ਤੇ ਹੀ ਆ।
ਆ ਵੇ ਤੂੰ ਵਿਊ ਵੇਖ ਕਿੰਨਾ ਵਧੀਆ ਆ ਜਾਂਦਾ।
ਹਾਂ, ਵਿਊ ਤਾਂ ਬਹੁਤ ਸੋਹਣਾ, ਪਰ ਮੈਂ ਬਾਹਰ ਵੀ ਜਾਣਾ ਘੁੰਮਣ।
ਜਾਣਾ ਤੂੰ ਘੁੰਮਣ ਬਾਹਰ। ਵੇ
ਹਾਏ ਮੋਟੇ ਗੋਲ ਗੱਪੇ ਖਵਾ ਦੋ ਯਾਰ।
ਆ ਤੈਨੂੰ ਰੇਹੜੀ ਦੇ ਸੀਗੇ ਗੋਲਗੱਪਿਆਂ ਵਾਲੇ, ਹੁਣ ਗੋਲਗੱਪੇ ਖਾਣੇ ਆ।
ਤੇ ਖਵਾ ਦੋ ਖਾਂ ਗੋਲ ਗੱਪੇ।
ਇਹ ਬੜੀ ਗੱਲ ਹੋਈ।
ਗੋਲ ਗੱਪੇ ਬਿਨਾਂ ਤਾਂ ਮੈਂ ਜਾਣਾ ਨਹੀਂ ਘਰੇ। ਖਵਾ ਖਵਾ ਗੋਲ ਗੱਪੇ।
ਉਹ ਛੱਡ ਖੜਾ,
ਰੁਕ ਜਾ, ਰੋਕ ਲਾ ਪਲੀਜ਼, ਮੈਨੂੰ ਖਵਾ ਦੇ ਗੋਲ ਗੱਪੇ।
ਉਹ ਤੂੰ ਗੋਲਗੱਪੇ ਖਾਣੇ ਯਾਰ।
ਗੋਲ ਗੱਪੇ ਮੇਰੀ ਬਾਹਲੀ ਫੇਵਰਟ, ਖਵਾ ਦੇ, ਰੁਕ ਜਾ।
ਚੱਲ ਮੋੜ ਕੇ ਤੇ ਲੈ ਜਾਈਏ ਪਿੱਛੇ।
ਹਾਂ, ਮੋੜ ਲਾ। ਦਹੀਂ ਵਾਲੇ ਖਾਊਂਗੀ।
ਮੇਰੇ ਲੋ ਪਨੀਰ ਵਾਲੇ।
ਉਹ ਭਾਈ ਗਿਆ, ਜਲਦੀ ਕਰ।
ਆ ਰੁਕ ਜਾ ਭਾਈ, ਰੁਕ ਜਾ।
ਰੁਕ ਜਾ ਭਰਾਵਾ, ਅਸੀਂ ਗੋਲ ਗੱਪੇ ਖਾਣੇ ਆ। ਅੱਜ ਬਾਜ਼ਾਰ ਬੰਦ ਕਰਕੇ ਤੇ ਮੈਨੂੰ ਗੋਲ ਗੱਪੇ ਵਾਲਾ ਹੀ ਨਹੀਂ ਲੱਭਿਆ। ਵੇ ਭਰਾਵਾ ਰੁਕ ਜਾ, ਤੂੰ ਵੇਚਣੇ ਕਿ ਨਹੀਂ ਵੇਚਣੇ? ਗੋਲ ਗੱਪੇ ਖਾਣੇ, ਰੁਕ ਜਾ। ਹਾਂ।
ਤੂੰ ਰੁਕਦਾ ਹੀ ਨਹੀਂ ਪਿਆ ਭਰਾਵਾ।
ਹੈ ਮੈਂ ਤੇਰੇ ਪਿੱਛੇ ਪਿੱਛੇ ਫਿਰਦੀ ਆ ਵੀ ਮੈਂ ਗੋਲ ਗੱਪੇ ਖਾਣੇ, ਤੂੰ ਭੱਜਿਆ ਤੁਰਿਆ ਜਾਂਦਾ ਗਾ।
खाने की वीडियो बना रही हूँ। वो तो मैं दुकान का आपको खड़े इधर आ जाओ।
ਆਏ ਆਵਾਜ਼ਾਂ ਮਾਰ ਮਾਰ ਕੇ ਥੱਕ ਗਏ ਆ, ਘਰੇ ਜਾ ਕੇ ਮੈਨੂੰ ਰੋਟੀਆਂ ਨਹੀਂ ਮਿਲਣੀਆਂ ਸੀ।
ਗੋਲ ਗੱਪੇ ਖਾਦੇ ਬਿਨਾਂ ਮੈਂ ਨਹੀਂ ਜਾਂਦੀ ਹੁੰਦੀ ਘਰੇ, ਮੈਨੂੰ ਤਾਂ ਬਾਹਲੇ ਪਸੰਦ ਆ ਗੋਲ ਗੱਪੇ।
ਪਾਣੀ ਕਰਾਰਾ ਕਰਦੀ ਇਹਨੂੰ।
ਆ ਕਿਹੜਾ ਮਿੱਠਾ ਖੱਟਾ ਮਿੱਠਾ? ਅੱਛਾ, ਕਰਾਰਾ ਹੀ, ਕਰਾਰਾ ਹੀ ਲਾਈ ਪਾਣੀ ਕਰਾਰਾ।
ਕਰਾਰੇ 'ਚ ਬਰਫ਼ ਨਹੀਂ ਪਾਈ ਹੋਣੀ ਇਹਨੇ।
ਮੈਂ ਤਾਂ ਉੱਥੋਂ ਦੇਖ ਕੇ ਜਿਉਂ ਮੈਂ ਇਹਨੂੰ ਕਿਹਾ ਭੱਜੋ ਮਗਰ, ਗੋਲ ਗੱਪਿਆਂ ਵਾਲਾ ਲੰਘ ਗਿਆ। ਤੁਸੀਂ ਵੀ ਖਾ ਲਓ।
ਖਾਣਾ ਮੈਂ ਵੀ। ਵੇ ਮੂੰਹ ਹੀ ਟੁੱਟ ਗਿਆ ਗੋਲਗੱਪਾ। ਐਂ ਖਾਈਦਾ ਹੁੰਦਾ ਇੱਧਰ। ਸੌਸ ਨਾ ਪਾਏ।
ਗੋਲ ਗੱਪੇ ਬੜੇ ਵੱਡੇ ਵੱਡੇ ਆ, ਪੂਰੇ ਘੈਂਟ। ਕਿੱਥੇ ਖੜਦਾ ਨਾ?
ये सुबह खड़ते हैं का कॉलेज।
ਹੈਂ?
ਗੋਲਗੱਪੇ ਬੜੇ ਟੇਸਟੀ ਬਣਾਉਣਾ ਭਰਾਵਾ। ਹੂੰ।
ਵੀਹਾਂ ਦੇ ਕਰ ਦੂਗਾ।
ये
ਕਿੰਨੇ ਦੇ ਹੋਏ?
ਹੂੰ।
ਮਿੱਠਾ ਨਹੀਂ ਖਾਣਾ ਮੈਂ।
इधर इधर कर लो।
ਹਾਲ ਹੋਰ।
10 ਦੇ ਕਰ ਦੇ ਫਿਰ। ਕਿੰਨੇ ਦਸਾਂ ਦੇ? ਗੋਲ ਗੱਪੇ ਦੁਬਾਰ ਗਏ।
ਹੂੰ। ਗੋਲਗੱਪੇ ਟੇਸਟੀ ਆ। ਕਿੱਥੇ ਹੁੰਦਾ ਪੱਕਾ ਟਿਕਾਣਾ?
का कॉलेज सुबह आज छुट्टी दिए तो
ਬਸ ਇੱਧਰ ਦੇ ਦਿਓ।
शाम के टाइम बंद है। इतने नहीं है।
ਬਸ। ਪਾਪੜੀ ਦੇ ਦੋ। ਸੌਸ ਨਾ ਪਾਇਓ, ਮਸਾਲਾ ਪਾ ਦਿਓ। ਇੱਧਰ।
ਪਾਣੀ ਪਾ ਦੇ। ਵਾਕਈ ਸਹੀ ਗੱਲ ਆ, ਕਈਆਂ ਦਾ ਪਾਣੀ ਨਾ ਤਿੱਖਾ ਦਾ ਹੁੰਦਾ, ਉਹਨੇ ਕੀ ਹਿਸਾਬ ਹੋਰ ਹੀ ਹਿਸਾਬ ਹੁੰਦਾ।
ਟੇਸਟੀ ਆ ਗੋਲਗੱਪੇ।
ਇਹ ਕਰਾਰਾ ਵੀ ਆ, ਕੋਈ ਖੱਟਾ ਵੀ ਨਹੀਂ, ਕੋਈ ਆ ਵਧੀਆ ਲਿਮਟ ਆ।
ਟੇਸਟੀ ਆ।
वाला होता पानी ऐसी होता है, थोड़ा वैसा होता है।
ਮੈਂ ਤਾਂ ਰੋਜ਼ ਖਾਣ ਆਇਆ ਕਰੂੰਗੀ ਤਾਂ ਗੋਲਗੱਪੇ ਬੜੇ ਸਵਾਦ ਆ।
ਉਹ ਜੀਭ ਨੂੰ ਕਰਪਸ਼ਨ ਜੀ ਬਣ ਜਾਂਦੀ।
ਪਾਪੜੀ ਬਣਾ ਦੋ ਦੋ।
ਪਾ ਕੇ ਦੇ ਦੋ। ਬਸ ਰੱਜ ਗਿਆ ਨਾ?
ਰੱਜ ਗਈ।
ਢਾਈ ਕਸਰਾ।
ਥੋੜੀ ਜੀ।
ਲੈ ਹਜੇ ਥੋੜੀ ਜੀ।
ਜੂਸ ਪੀਣਾ ਬਾਕੀ ਹੈ।
ਬਾਹਰ ਤੁਰ ਪਾ ਸਿੱਧੀ ਹੋ ਗਿਆ ਪਿਆਉਣਾ ਜੂਸ ਤੈਨੂੰ।
ਹੁਣ।
ਹੁਣ ਦੁੱਧ ਲੈਣ ਵਾਲੇ ਜੀ।
ਚਾਹ ਨਹੀਂ ਪੀਣੀ?
ਨਾ, ਚਾਹ ਪੀ ਕੇ ਕਰਨੀ ਆ।
ਚਾਹ ਤਾਂ ਆਪਣੀ ਬਾਹਲੀ ਜ਼ਰੂਰੀ ਹੈ। ਹੋਰ ਭਾਵੇਂ ਚੀਜ਼ ਰਹਿ ਜੇ, ਚਾਹ ਤਾਂ ਫਿਰ ਪੀਣੀ ਪੀਣੀ ਹੁੰਦੀ। ਆ ਫਰੂਟੀਆਂ ਵੀ ਪਾ ਦੋ ਅੰਕਲ ਇਹਦੇ ਚ। ਲਿਫਾਫੇ ਚ ਪਾ ਦੋ।
ਅੰਕਲ ਜੀ, ਡਿਊ ਹੈਗੀ।
ਰਿਸ਼ਤੇਦਾਰ ਆਏ ਨਹੀਂ, ਆਏ ਨਹੀਂ ਰੱਖਦੇ।
ਚਲੋ।
ਬਸ ਹੁਣ ਤਾਂ ਨੀ ਖੜਨਾ ਕਿਤੇ।
ਦੇਖਦੀ ਹਾਂ ਜੇ।